ਇੱਕ 25 ਸਾਲਾਂ ਦੀ ਭਤੀਜੀ ਦਾ ਆਪਦੇ 60 ਸਾਲਾਂ ਫੁੱਫੜ ਦੇ ਨਾਲ ਇੱਕ ਅਜਿਹਾ ਰਿਸ਼ਤਾ ਜੋ 15 ਸਾਲ ਤੋਂ ਚੱਲਦਾ ਆ ਰਿਹਾ ਸੀ, ਤੇ ਜਦੋਂ ਭੂਆ ਦੇ ਦੁਆਰਾ ਦੋਨਾਂ ਨੂੰ ਫੜ ਲਿਆ ਜਾਂਦਾ ਤਾਂ ਭਤੀਜੀ ਦਾ ਵਿਆਹ ਕਰ ਦਿੱਤਾ ਜਾਂਦਾ, ਤੇ ਫਿਰ ਵਿਆਹ ਤੋਂ ਸਿਰਫ 45 ਦਿਨ ਬਾਅਦ ਹੀ ਜੋ ਹਾਲ ਉਸ ਭਤੀਜੀ ਵੱਲੋਂ ਆਪਦੇ ਪਤੀ ਦਾ ਕੀਤਾ ਗਿਆ, ਉਹ ਤੁਹਾਡੇ ਰੌਂਗਟੇ ਖੜੇ ਕਰ ਦੂ, ਤੁਹਾਡਾ ਸਮਾਜ ਦੇ ਬਣੇ ਇਹਨਾਂ ਰਿਸ਼ਤਿਆਂ ਤੋਂ ਯਕੀਨ ਹੀ ਉਠਾ ਦੂਗਾ। ਕਰੀਬ 60 ਸਾਲ ਦੀ ਇੱਕ ਬਜ਼ੁਰਗ ਔਰਤ ਬਾਜ਼ਾਰ ਤੋਂ ਘਰ ਵਾਪਸ ਆਉਂਦੀ ਹੈ। ਘਰ ਦੇ ਸਾਰੇ ਦਰਵਾਜ਼ੇ ਖੁੱਲੇ ਹੋਏ ਸੀ, ਪਰ ਇੱਕ ਦਰਵਾਜ਼ਾ ਬੰਦ ਸੀ ਤੇ ਉਸੇ ਦੇ ਪਿੱਛੇ ਤੋਂ ਅਜੀਬ ਆਵਾਜ਼ਾਂ ਆ ਰਹੀਆਂ ਸੀ। ਬਜ਼ੁਰਗ ਔਰਤ ਵੱਲੋਂ ਖਿੜਕੀ ਦੇ ਵਿੱਚੋਂ ਦੀ ਉਸ ਕਮਰੇ ਦੇ ਅੰਦਰ ਦੇਖਿਆ ਜਾਂਦਾ ਤਾਂ ਕਮਰੇ ਦੇ ਅੰਦਰ ਉਸ ਦਾ 60 ਸਾਲਾ ਪਤੀ ਉਸੇ ਦੀ ਹੀ ਸਗੀ ਭਤੀਜੀ ਦੇ ਨਾਲ ਇਤਰਾਜ਼ਯੋਗ ਹਾਲਤ ਦੇ ਵਿੱਚ ਸੀ। ਦੋਵੇਂ ਉਸ ਕਮਰੇ ਦੇ ਵਿੱਚ ਸੰਬੰਧ ਬਣਾ ਰਹੇ ਸੀ। ਇਹ ਦੇਖੋ, ਔਰਤ ਬਾਹਰ ਹੀ ਸੋਫੇ ਦੇ ਉੱਤੇ ਬੈਠ ਜਾਂਦੀ ਹੈ ਤੇ ਉਹਨਾਂ ਦੇ ਬਾਹਰ ਆਉਣ ਦਾ ਇੰਤਜ਼ਾਰ ਕਰਨ ਲੱਗ ਜਾਂਦੀ ਆ। ਜਿਵੇਂ ਹੀ ਉਹ ਬਾਹਰ ਆਉਂਦੇ ਨੇ, ਉਸ ਵੱਲੋਂ ਉਹਨਾਂ ਦੇ ਨਾਲ ਲੜਨਾ ਸ਼ੁਰੂ ਕਰ ਦਿੱਤਾ ਜਾਂਦਾ ਕਿ ਤੁਸੀਂ ਕਿਵੇਂ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਪਾਰ ਕਰ ਰੱਖੀਆਂ ਨੇ। ਪਰ ਫਿਰ ਉਹ ਔਰਤ ਆਪਦੇ ਭਰਾ ਦੇ ਕੋਲ ਜਾਂਦੀ ਹੈ ਤੇ ਕਹਿੰਦੀ ਹੈ ਕਿ ਜਿੰਨਾ ਛੇਤੀ ਹੋ ਸਕਦਾ ਉਸ ਦਾ ਵਿਆਹ ਕਰ ਦੇ। ਤੇ ਫਿਰ ਉਹਦੇ ਭਰਾ ਜਾਣੀ ਲੜਕੀ ਦੇ ਪਿਤਾ ਵੱਲੋਂ 1 ਮਹੀਨੇ ਦੇ ਵਿੱਚ ਹੀ ਲੜਕਾ ਭਾਲਿਆ ਜਾਂਦਾ, ਪਰ ਫਿਰ ਜੋ ਹੁੰਦਾ ਉਹ ਤੁਹਾਡੇ ਰੌਂਗਟੇ ਖੜੇ ਕਰ ਦੂ। ਔਰੰਗਾਬਾਦ ਦਾ ਰਹਿਣ ਵਾਲਾ ਪ੍ਰਿਯਾਂਸ਼ੂ ਕੁਮਾਰ, ਉਮਰ 27 ਸਾਲ, ਜੋ ਕਿ 24 ਜੂਨ 2025 ਨੂੰ ਉਹ ਬਨਾਰਸ ਤੋਂ ਆਪਦੇ ਘਰ ਆਉਣ ਦੇ ਲਈ ਨਿਕਲਦਾ, ਪਰ ਉਸ ਨੂੰ ਲੱਗਦਾ ਕਿ ਪਿੰਡ ਆਉਣ ਦੇ ਵਿੱਚ ਉਸ ਨੂੰ ਥੋੜੀ ਦੇਰ ਹੋ ਜੂਗੀ, ਤਾਂ ਉਹ ਆਪਦੀ ਮਾਂ ਨੂੰ ਫੋਨ ਕਰਕੇ ਕਹਿੰਦਾ ਕਿ ਮਾਂ, ਮੈਨੂੰ ਲੈਣ ਦੇ ਲਈ ਕਿਸੇ ਨੂੰ ਭੇਜ ਦੇ। ਤਾਂ ਮਾਂ ਵੱਲੋਂ ਪਿੰਡ ਦੇ ਹੀ ਦੋ ਲੜਕੇ ਸੋਨੂ ਤੇ ਅਨੂਪ ਨੂੰ ਪਲਸਰ ਮੋਟਰਸਾਈਕਲ ਦੇ ਕੇ ਉਸ ਨੂੰ ਲੈਣ ਭੇਜ ਦਿੱਤਾ ਜਾਂਦਾ। ਉਹ ਉੱਥੇ ਜਾਂਦੇ ਨੇ ਤਾਂ 7:30 ਦੇ ਕਰੀਬ ਪ੍ਰਿਯਾਂਸ਼ੂ ਆਉਂਦਾ। ਉਹ ਬਾਈਕ ਦੇ ਉੱਤੇ ਲੈ ਕੇ ਨਿਕਲਦੇ ਨੇ, ਪਰ ਰਾਸਤੇ ਦੇ ਵਿੱਚ ਹੀ ਇੱਕ ਹੋਰ ਮੋਟਰਸਾਈਕਲ ਉਹਨਾਂ ਦੇ ਅੱਗੇ ਆ ਕੇ ਰੁਕਦੀ ਆ ਤੇ ਉਸ ਉੱਪਰ ਮੌਜੂਦ ਦੋ ਹੋਰ ਮੁੰਡਿਆਂ ਦੇ ਵੱਲੋਂ ਰਾਸਤਾ ਪੁੱਛਿਆ ਜਾਂਦਾ ਕਿ ਅਸੀਂ ਇਸ ਪਿੰਡ ਜਾਣਾ, ਇਸ ਦਾ ਰਾਸਤਾ ਕੀ ਆ। ਜਿਵੇਂ ਹੀ ਉਹ ਦੱਸਣ ਦੇ ਲਈ ਨੀਚੇ ਉਤਰਦੇ ਨੇ ਤਾਂ ਉਹਨਾਂ ਦੇ ਵੱਲੋਂ ਤਾੜ-ਤਾੜ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ ਤੇ ਇਹਨਾਂ ਵੱਲੋਂ 7 ਗੋਲੀਆਂ ਚਲਾਈਆਂ ਗਈਆਂ ਸੀ, ਜੋ ਕਿ ਸਿੱਧਾ ਪ੍ਰਿਯਾਂਸ਼ੂ ਕੁਮਾਰ ਨੂੰ ਲੱਗਦੀਆਂ ਨੇ ਤੇ ਮੋਟਰਸਾਈਕਲ ਸਵਾਰ ਉੱਥੋਂ ਫਰਾਰ ਹੋ ਜਾਂਦੇ ਨੇ। ਫਿਰ ਸੋਨੂ ਤੇ ਅਨੂਪ ਪ੍ਰਿਯਾਂਸ਼ੂ ਨੂੰ ਹਸਪੀਟਲ ਲੈ ਕੇ ਜਾਂਦੇ ਨੇ। ਡਾਕਟਰ ਦੇ ਵੱਲੋਂ ਉਸ ਨੂੰ ਚੈੱਕ ਕੀਤਾ ਜਾਂਦਾ ਤਾਂ ਉਹ ਮਰ ਚੁੱਕਿਆ ਸੀ। ਫਿਰ ਹਸਪੀਟਲ ਵੱਲੋਂ ਹੀ ਪੁਲਿਸ ਨੂੰ ਕਾਲ ਵੀ ਕਰ ਦਿੱਤੀ ਜਾਂਦੀ ਆ ਤੇ ਪੁਲਿਸ ਤੁਰੰਤ ਹੀ ਉੱਥੇ ਪਹੁੰਚਦੀ ਹੈ। ਮਾਮਲੇ ਦੀ ਜਾਂਚ ਕੀਤੀ ਜਾਂਦੀ ਹੈ ਤਾਂ ਪੁਲਿਸ ਦਾ ਸਭ ਤੋਂ ਪਹਿਲਾ ਸ਼ੱਕ ਅਨੂਪ ਤੇ ਸੋਨੂ ਤੇ ਹੀ ਜਾਂਦਾ, ਕਿਉਂਕਿ ਉਹ ਤਿੰਨੋਂ ਇੱਕੋ ਬਾਈਕ ਦੇ ਉੱਤੇ ਬੈਠੇ ਹੋਏ ਸੀ, ਪਰ ਗੋਲੀਆਂ ਸਿਰਫ ਪ੍ਰਿਯਾਂਸ਼ੂ ਨੂੰ ਹੀ ਲੱਗੀਆਂ। ਤੇ ਪੁਲਿਸ ਵੱਲੋਂ ਉਹਨਾਂ ਤੋਂ ਕਈ ਦੌਰ ਦੀ ਪੁੱਛਗਿੱਛ ਕੀਤੀ ਜਾਂਦੀ ਹੈ, ਪਰ ਕੁਝ ਵੀ ਨਿਕਲ ਕੇ ਬਾਹਰ ਨਹੀਂ ਆਉਂਦਾ। ਫਿਰ ਪੁਲਿਸ ਵੱਲੋਂ ਪ੍ਰਿਯਾਂਸ਼ੂ ਦੇ ਫੋਨ ਦੀ CDR ਵਗੈਰਾ ਕਢਵਾਈ ਜਾਂਦੀ ਹੈ ਤੇ CDR ਤੋਂ ਪਤਾ ਲੱਗਦਾ ਕਿ ਪ੍ਰਿਯਾਂਸ਼ੂ ਨੇ ਆਪਦੀ ਪਤਨੀ ਨੂੰ ਪਿਛਲੇ 24 ਘੰਟਿਆਂ ਦੇ ਵਿੱਚ 50 ਤੋਂ ਵੱਧ ਵਾਰ ਗੱਲਬਾਤ ਕੀਤੀ ਆ। ਪੁਲਿਸ ਵੱਲੋਂ ਉਸ ਦੀ ਪਤਨੀ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਪਤਾ ਲੱਗਦਾ ਕਿ ਉਸ ਦੀ ਪਤਨੀ ਗੁੰਜਾ ਸਿੰਘ ਤੇ ਪ੍ਰਿਯਾਂਸ਼ੂ ਦਾ ਵਿਆਹ 45 ਕੁ ਦਿਨ ਪਹਿਲਾਂ ਹੋਇਆ ਸੀ। ਪੁਲਿਸ ਉਸ ਨੂੰ ਪੁੱਛਗਿੱਛ ਕਰਦੀ ਹੈ ਤਾਂ ਉਸ ਵੱਲੋਂ ਦੱਸਿਆ ਜਾਂਦਾ ਕਿ ਉਹੀ ਗੱਲਾਂ ਬਾਤਾਂ ਹੋਈਆਂ ਸੀ ਜੋ ਇੱਕ ਪਤੀ ਤੇ ਪਤਨੀ ਦੇ ਵਿਚਕਾਰ ਹੁੰਦੀਆਂ ਨੇ। ਫਿਰ ਪੁਲਿਸ ਵੱਲੋਂ ਗੁੰਜਾ ਸਿੰਘ ਨੂੰ ਕਿਹਾ ਜਾਂਦਾ ਕਿ ਤੂੰ ਆਪਦਾ ਫੋਨ ਦੇ ਦੇ, ਅਸੀਂ ਕੁਝ ਪੜਤਾਲ ਕਰਨੀ ਹੈ। ਤਾਂ ਉਸ ਵੱਲੋਂ ਫੋਨ ਦੇਣ ਤੋਂ ਇਨਕਾਰ ਕਰ ਦਿੱਤਾ ਜਾਂਦਾ ਤੇ ਕਿਹਾ ਜਾਂਦਾ ਕਿ ਇਸ ਦੇ ਵਿੱਚ ਮੇਰੀਆਂ ਕੁਝ ਜ਼ਰੂਰੀ ਚੀਜ਼ਾਂ ਨੇ। ਪੁਲਿਸ ਵੱਲੋਂ ਉਸ ਨੂੰ ਕਿਹਾ ਜਾਂਦਾ ਕਿ ਪਤੀ ਤੋਂ ਵੀ ਜ਼ਰੂਰੀ ਹੈ, ਇਹ ਜਿਹੀਆਂ ਕਿਹੜੀਆਂ ਚੀਜ਼ਾਂ ਨੇ?
ਫਿਰ ਪੁਲਿਸ ਉਸ ਨੂੰ ਪੁੱਛਦੀ ਹੈ ਕਿ ਅਜਿਹਾ ਕੀ ਹੈ ਫੋਨ ਦੇ ਵਿੱਚ ਜੋ ਤੂੰ ਸਾਨੂੰ ਦੇਣਾ ਨਹੀਂ ਚਾਹੁੰਦਾ? ਤਾਂ ਜਦੋਂ ਵੀ ਪੁਲਿਸ ਵੱਲੋਂ ਇਹ ਪੁੱਛਿਆ ਜਾਂਦਾ ਤਾਂ ਹਰ ਵਾਰ ਉਹ ਪੁਲਿਸ ਨੂੰ ਇੱਕ ਨਵੀਂ ਕਹਾਣੀ ਸੁਣਾ ਦਿਆ ਕਰਦੀ ਸੀ। ਪੁਲਿਸ ਨੂੰ ਕਨਫਰਮ ਹੋ ਗਿਆ ਕਿ ਦਾਲ ਦੇ ਵਿੱਚ ਕੁਝ ਤਾਂ ਕਾਲਾ। ਪੁਲਿਸ ਵੱਲੋਂ ਉਸਦਾ ਫੋਨ ਕਬਜ਼ੇ ਦੇ ਵਿੱਚ ਲੈਤਾ ਜਾਂਦਾ ਤੇ ਨਾਲ ਹੀ ਉਸ ਨੂੰ ਖੁਦ ਨੂੰ ਵੀ ਅਰੈਸਟ ਕਰ ਲਿਆ ਜਾਂਦਾ। ਫਿਰ ਇੱਕ ਕਹਾਣੀ ਸਾਹਮਣੇ ਆਉਂਦੀ ਹੈ। ਦਰਅਸਲ ਜਦੋਂ ਗੁੰਜਾ ਛੋਟੀ ਸੀ ਤਾਂ ਉਸਦੀ ਭੂਆ ਉਸ ਨੂੰ ਆਪਦੇ ਨਾਲ ਲੈ ਗਈ ਸੀ ਤਾਂ ਕਿ ਉੱਥੇ ਹੀ ਰਹਿ ਕੇ ਉਹ ਵੱਡੀ ਹੋ ਸਕੇ ਤੇ ਉਸਦਾ ਪਾਲਣ ਪੋਸ਼ਣ ਵੀ ਉਸਦੀ ਭੂਆ ਦੇ ਵੱਲੋਂ ਹੀ ਕੀਤਾ ਜਾ ਸਕੇ। ਤੇ ਜਦੋਂ 12 ਕੁ ਸਾਲ ਦੀ ਹੋਈ ਤਾਂ ਉਸਦੇ ਫੁੱਫੜ ਦਾ ਉਸ ਪ੍ਰਤੀ ਤੇ ਉਸਦਾ ਆਪਦੇ ਫੁੱਫੜ ਦੇ ਪ੍ਰਤੀ ਅਟਰੈਕਸ਼ਨ ਵਧਣ ਲੱਗ ਚੁੱਕਿਆ ਸੀ। ਉਸ ਸਮੇਂ ਉਸਦਾ ਫੁੱਫੜ 45 ਕੁ ਸਾਲ ਦਾ ਸੀ ਤੇ ਹੌਲੀ-ਹੌਲੀ 15 ਸਾਲ ਗੁਜ਼ਰ ਗਏ ਤੇ ਇਹਨਾਂ 15 ਸਾਲਾਂ ਦੇ ਵਿੱਚ ਇਹ ਦੋਨੋਂ ਇੱਕ ਪਤੀ ਪਤਨੀ ਵਾਂਗ ਰਹਿੰਦੇ ਰਹੇ। ਉਸ ਦੀ ਭੂਆ ਨੂੰ ਇੰਨੇ ਸਮੇਂ ਦੇ ਵਿੱਚ ਸ਼ੱਕ ਤੱਕ ਨਹੀਂ ਹੁੰਦਾ ਕਿ ਉਸ ਦੀ ਸਗੀ ਭਤੀਜੀ ਦਾ ਉਸਦੇ ਹੀ ਪਤੀ ਦੇ ਨਾਲ ਚੱਕਰ ਚੱਲ ਰਿਹਾ ਤੇ ਹੋਰ ਵੀ ਕਿਸੇ ਨੂੰ ਕੋਈ ਸ਼ੱਕ ਨਹੀਂ ਹੁੰਦਾ। ਅਜਿਹੇ ਦੇ ਵਿੱਚ ਜਦੋਂ ਵਿਆਹ ਦੇ ਲਾਇਕ ਹੋਈ ਤਾਂ ਰਿਸ਼ਤੇ ਵੀ ਆਉਂਦੇ, ਪਰ ਉਸਦਾ ਫੁੱਫੜ ਕੁਝ ਨਾ ਕੁਝ ਸਕੀਮਾਂ ਲਾ ਕੇ ਉਸਦੇ ਰਿਸ਼ਤੇ ਤੋੜ ਦਿਆ ਕਰਦਾ ਸੀ। ਗੁੰਜਾ ਵੀ ਇਸ ਤੋਂ ਖੁਸ਼ ਹੁੰਦੀ, ਉਹ ਵੀ ਚਾਹੁੰਦੀ ਸੀ ਕਿ ਉਸ ਦਾ ਵਿਆਹ ਕਦੇ ਵੀ ਨਾ ਹੋਵੇ। ਇਸੇ ਤੋਂ ਬਾਅਦ ਅਪ੍ਰੈਲ 2025 ਦਾ ਸਮਾਂ ਆਉਂਦਾ। ਉਸ ਦੀ ਭੂਆ ਵੱਲੋਂ ਕਿਹਾ ਜਾਂਦਾ ਕਿ ਉਹ ਬਾਜ਼ਾਰ ਜਾ ਰਹੀ ਹੈ, ਉਸ ਨੂੰ ਥੋੜਾ ਟਾਈਮ ਲੱਗ ਜੂ। ਤੇ ਇਸੇ ਤੋਂ ਬਾਅਦ ਦੋਨੋਂ ਜਣੀ ਫੁੱਫੜ ਜੀਵਨ ਸਿੰਘ ਤੇ ਭਤੀਜੀ ਗੁੰਜਾ ਦੋਨੋਂ ਇਸ ਘਰ ਦੇ ਵਿੱਚ ਇਕੱਲੇ ਹੀ ਸੀ ਤੇ ਇਹ ਇੱਕ ਕਮਰੇ ਦੇ ਵਿੱਚ ਜਾਂਦੇ ਨੇ ਤੇ ਫਿਰ ਤੋਂ ਜੋ ਪਹਿਲਾਂ ਲੰਮੇ ਸਮੇਂ ਤੋਂ ਇਹ ਕਰਦੇ ਆ ਰਹੇ ਸੀ ਉਹੀ ਕਰਨਾ ਸ਼ੁਰੂ ਕਰ ਦਿੰਦੇ ਨੇ, ਜਾਣੀ ਕਿ ਸੰਬੰਧ ਬਣਾਉਣੇ। ਪਰ ਉਸ ਦਿਨ ਭੂਆ ਬਹੁਤ ਜਲਦੀ ਘਰ ਆ ਜਾਂਦੀ ਹੈ ਤੇ ਉਹਨਾਂ ਨੂੰ ਦੋਨਾਂ ਨੂੰ ਇਸ ਆਪੱਤੀਜਨਕ ਹਾਲਤ ਦੇ ਵਿੱਚ ਫੜ ਲਿਆ। ਫਿਰ ਉਹ ਆਪਦੇ ਭਰਾ ਕੋਲ ਜਾਂਦੀ ਹੈ, ਸਾਰੀ ਗੱਲ ਦੱਸਦੀ ਹੈ ਤੇ ਕਹਿੰਦੀ ਹੈ ਕਿ ਜਲਦ ਤੋਂ ਜਲਦ ਗੁੰਜਾ ਦਾ ਵਿਆਹ ਕਰਨਾ ਹੀ ਸਭ ਤੋਂ ਵਧੀਆ ਹੋਊਗਾ। ਤੇ ਗੁੰਜਾ ਵੀ ਸਮਾਜ ਤੇ ਪਿਤਾ ਦੇ ਡਰ ਤੋਂ ਵਿਆਹ ਲਈ ਰਾਜੀ ਹੋ ਜਾਂਦੀ ਹੈ। ਫਿਰ ਵਿਆਹ ਹੁੰਦਾ ਤੇ ਜਿਸ ਸਮੇਂ ਉਸਨੇ ਆਪਦੇ ਪਤੀ ਦੇ ਗਲ ਦੇ ਵਿੱਚ ਵਰਮਾਲਾ ਪਾਈ ਸੀ ਨਾ, ਉਸੇ ਸਮੇਂ ਉਸਨੇ ਸਹੁੰ ਖਾਧੀ ਸੀ ਕਿ ਉਹ ਕਿਸੇ ਵੀ ਤਰੀਕੇ ਦੇ ਨਾਲ ਆਪਦੇ ਪਤੀ ਨੂੰ ਮਾਰੂਗੀ ਤੇ ਆਪਦੇ ਫੁੱਫੜ ਦੇ ਨਾਲ ਹੀ ਰਹੂਗੀ। 4 ਮਈ ਨੂੰ ਗੁੰਜਾ ਦਾ ਵਿਆਹ ਪ੍ਰਿਆਂਸ਼ੂ ਦੇ ਨਾਲ ਹੁੰਦਾ, ਪਰ ਹੁਣ ਦੂਸਰੀ ਤਰਫ ਉਸ ਦਾ ਫੁੱਫੜ ਤੜਪ ਰਿਹਾ ਸੀ ਕਿਉਂਕਿ ਉਸ ਦੀ ਗੱਲਬਾਤ ਗੁੰਜਾ ਦੇ ਨਾਲ ਨਹੀਂ ਸੀ ਹੋ ਪਾ ਰਹੀ। ਇਸੇ ਵਿਚਕਾਰ 20 ਮਈ 2025 ਤੋਂ ਬਾਅਦ ਇਹਨਾਂ ਦੀ ਫੋਨ ਤੇ ਦੁਬਾਰਾ ਤੋਂ ਗੱਲਬਾਤ ਹੋਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਉਸ ਸਮੇਂ ਤੱਕ ਜਿਹੜੀਆਂ ਵੀ ਵਿਆਹ ਦੀਆਂ ਰਸਮਾਂ ਵਗੈਰਾ ਸੀ ਉਹ ਮੁੱਕ ਚੁੱਕੀਆਂ ਸੀ। ਤੇ ਫਿਰ ਇਹਨਾਂ ਵੱਲੋਂ ਪ੍ਰਿਆਂਸ਼ੂ ਨੂੰ ਮਾਰਨ ਦੀ ਪਲੈਨਿੰਗ ਕੀਤੀ ਜਾਂਦੀ ਹੈ ਤੇ ਉਹਦੇ ਫੁੱਫੜ ਦੇ ਵੱਲੋਂ ਦੋ ਲੜਕੇ ਜੈਸ਼ੰਕਰ ਚੌਬੇ, ਮੁਕੇਸ਼ ਸ਼ਰਮਾ ਨਾਂ ਦੇ ਦੋ ਸ਼ੂਟਰਾਂ ਨੂੰ ਹਾਇਰ ਕੀਤਾ ਜਾਂਦਾ। ਗੁੰਜਾ ਸਿੰਘ ਵੱਲੋਂ ਖੁਦ ਹੀ ਆਪਣੇ ਫੁੱਫੜ ਨੂੰ ਆਪਦੇ ਪਤੀ ਦੀ ਫੋਨ ਦੀ ਲੋਕੇਸ਼ਨ ਆਈਡੀ ਉਹ ਦਿੱਤੀ ਜਾਂਦੀ ਹੈ ਕਿ ਉਹ ਐਸ ਐਸ ਸਮੇਂ ਐਸ ਐਸ ਜਗ੍ਹਾ ਦੇ ਉੱਤੇ ਹੈ, ਕਿਉਂਕਿ ਉਹ ਲਗਾਤਾਰ ਉਸ ਦੇ ਨਾਲ ਫੋਨ ਤੇ ਗੱਲਬਾਤ ਕਰ ਰਹੀ ਸੀ। ਇਸ ਤੋਂ ਪਹਿਲਾਂ ਉਹਨਾਂ ਦੋਨਾਂ ਸ਼ੂਟਰਾਂ ਵੱਲੋਂ ਉਹਨਾਂ ਦੇ ਘਰ ਦੀ ਪੂਰੀ ਰੈਕੀ ਵੀ ਕੀਤੀ ਜਾਂਦੀ ਹੈ। ਇਸੇ ਦੌਰਾਨ ਪ੍ਰਿਆਂਸ਼ੂ ਆਪਦੀ ਪਤਨੀ ਗੁੰਜਾ ਨੂੰ ਇੱਕ ਵਾਰ ਕਹਿੰਦਾ ਹੈ ਕਿ ਉਹ ਬਨਾਰਸ ਕਿਸੇ ਕੰਮ ਦੇ ਲਈ ਜਾ ਰਿਹਾ ਹੈ ਤੇ 24 ਤਰੀਕ ਨੂੰ ਵਾਪਸ ਆ ਜਾਊਗਾ। 23 ਨੂੰ ਉਹ ਜਾਂਦਾ ਤੇ 24 ਨੂੰ ਉਹ ਵਾਪਸ ਆਉਂਦਾ। ਤਾਂ ਪਤਨੀ ਬਾਰ-ਬਾਰ ਉਸ ਤੋਂ ਪੁੱਛ ਰਹੀ ਸੀ ਕਿ ਕਿੱਥੇ ਆ ਗਿਆ, ਕਿਸ ਜਗ੍ਹਾ ਤੇ ਆ, ਸਾਰੀ ਜਾਣਕਾਰੀ ਉਹ ਸ਼ੂਟਰਸ ਨੂੰ ਵੀ ਦੇ ਰਹੀ ਸੀ। ਤੇ ਫਿਰ ਵਾਪਸ ਆਉਂਦੇ ਰਸਤੇ ਦੇ ਵਿੱਚ ਹੀ ਉਸ ਨੂੰ ਘੇਰ ਕੇ ਸ਼ੂਟਰਸ ਦੇ ਦੁਆਰਾ ਮਾਰ ਦਿੱਤਾ ਜਾਂਦਾ। ਗੁੰਜਾ ਸਿੰਘ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ। ਦੋਨੇ ਸ਼ੂਟਰਸ ਵੀ ਪੁਲਿਸ ਦੇ ਇਸ ਸਮੇਂ ਅਰੈਸਟ ਦੇ ਵਿੱਚ ਨੇ, ਪਰ ਜੀਵਨ ਸਿੰਘ ਜੋ ਕਿ ਉਸ ਦਾ ਫੁੱਫੜ ਸੀ ਉਹ ਹਾਲੇ ਵੀ ਫਰਾਰ ਆ। ਇਸ ਪੂਰੀ ਘਟਨਾ ਨੂੰ ਸੁਣਾਉਣ ਦਾ ਮਕਸਦ ਕਿਸੇ ਦੇ ਵੀ ਦਿਲ ਨੂੰ ਦੁਖਾਉਣਾ ਜਾਂ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਬਿਲਕੁਲ ਨਹੀਂ ਆ, ਸਿਰਫ ਤੁਹਾਨੂੰ ਜਾਣਕਾਰੀ ਕਰਵਾਉਣਾ ਕਿ ਕਿਸ ਕਿਸ ਤਰ੍ਹਾਂ ਦੇ ਕ੍ਰਾਈਮ ਸਾਡੀ ਦੁਨੀਆ ਦੇ ਵਿੱਚ ਹੋ ਰਹੇ ਨੇ ਤੇ ਕਿਵੇਂ ਰਿਸ਼ਤਿਆਂ ਨੂੰ ਵੀ ਤਾੜ-ਤਾੜ ਕੀਤਾ ਜਾ ਰਿਹਾ। ਤੁਹਾਡਾ ਇਸ ਪੂਰੀ ਵੀਡੀਓ ਨੂੰ ਲੈ ਕੇ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।